ਆਇ ਚੱਲਾ ਜੀ ਚੱਲੋ ਬਈ ਕਰੀਏ ਗੱਲਬਾਤ ਸ਼ੁਰੂ ਹਾਂਜੀ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਸੱਜਣ ਮਿੱਤਰਾਂ ਦੇ ਭੈਣ ਭਰਾ ਨੂੰ ਖੁੱਦੇ ਅਰਜ਼ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮੈਂ ਸਾਰੀ ਗੱਲਬਾਤ ਹੈ ਨਵਦੀਪ ਜਲਵੇੜਾ ਸਾਡਾ ਭਰਾ ਵਾਟਰ ਕੈਨਰ ਵਾਲਾ ਉਹਦੇ ਦੇ ਸਬੰਧਤ ਮੈਂ ਸਾਰੀ ਗੱਲਬਾਤ ਕਰਨੀ ਹੈ ਮੇਰੀ ਬੇਨਤੀ ਹੈ ਕਿ ਇਹ ਸਾਰੇ ਭੈਣ ਭਰਾ ਨੂੰ ਸਾਂਝੀ ਕਰ ਦੇਣਾ ਤੇ ਵੱਖ-ਵੱਖ ਜਿਹੜੇ ਚੈਨਲ ਜਿੰਨੇ ਵੀ ਕੋਈ ਪੇਜ ਮੇਰੀ ਇਸ ਵੀਡੀਓ ਨੂੰ ਚਲਾ ਸਕਦੇ ਨੇ ਤਾਂ ਧੰਨਵਾਦ ਹੋਊ ਕਿਉਂਕਿ ਜ਼ਿਆਦਾਤਰ ਚੈਨਲ ਮੇਰੀ ਵੀਡੀਓ ਨੂੰ ਨਹੀਂ ਚਲਾਉਂਦੇ ਤੇ ਇੱਕ ਮੇਰਾ ਵੱਡਾ ਜਿਹੜਾ ਚੈਨਲ ਆ ਉਹ ਤਾਂ ਸਾਰੇ ਉਹਨਾਂ ਨੇ ਬੰਦ ਕੀਤਾ ਹੋਇਆ 1.5 ਮਿਲੀਅਨ ਫੇਸਬੁੱਕ ਪੇਜ ਸੀ ਉਹਨਾਂ ਨੇ ਬੰਦ ਕਰਤਾ ਪੰਜਾਬ ਸਰਕਾਰ ਨੇ ਪਰ ਹੁਣ ਜਿਹੜੀ ਮੈਂ ਤੁਹਾਡੇ ਅੱਗੇ ਗੱਲਬਾਤ ਰੱਖਣੀ ਹੈ ਸਾਂਝੀ ਕਰਕੇ ਪਹੁੰਚਾ ਦੇਣੀ ਤੁਹਾਨੂੰ ਸਭ ਨੂੰ ਪਤਾ ਕਿ ਨੌਜਵਾਨ ਨਵਦੀਪ ਜਲਵੇੜਾ ਨੇ ਆਪਣੇ ਕਿਸਾਨੀ ਲਈ ਆਪਣੇ ਲੋਕਾਂ ਲਈ ਬਹੁਤ ਬਹੁਤ ਵੱਡੇ ਪੱਧਰ ਤੇ ਆਪਣੀ ਜਿਹੜੀ ਆਵਾਜ਼ ਬੁਲੰਦ ਕਰੀ ਹੈ ਤੇ ਕਿਸਾਨੀ ਦੀ ਬਹੁਤ ਸਾਰੀਆਂ ਲੜਾਈਆਂ ਲੜੀਆਂ ਅੱਜ ਉਹ ਜੇਲ੍ਹ ਦੇ ਵਿੱਚ ਆ ਤੁਹਾਨੂੰ ਸਭ ਨੂੰ ਪਤਾ ਹੀ ਹੈ ਜਗੋਂ ਕੇ ਪਹਿਲਾ ਜੇਲ ਦੇ ਵਿੱਚ ਫੜਿਆ ਗਿਆ ਉਸ ਟਾਈਮ ਮੈਂ ਉਹਦੀ ਉਹਦੀ ਭਰਾ ਦੇ ਹੱਕ ਦੇ ਵਿੱਚ ਬੋਲਿਆ ਤੇ ਫਿਰ ਹਰਿਆਣੇ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਿਆ ਉਹਦੋਂ ਮੈਂ ਪ੍ਰੋਗਰਾਮ ਹੋਰ ਮਕਸਦ ਲਈ ਸੀ ਉੱਥੇ ਮੈਂ ਨਵਦੀਪ ਦੇ ਹੱਕ ਦੇ ਵਿੱਚ ਪੂਰਾ ਡਟ ਕੇ ਬੋਲ ਕੇ ਆਇਆ ਫਿਰ ਜਿੱਥੇ ਵੀ ਕਿਤੇ ਉਹਦੀ ਲੋੜ ਪਈ ਇੱਕ ਮੈਨੂੰ ਮਹਾਲੀ ਵਾਲਾ ਜਿਹੜਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਉੱਥੇ ਮੇਰੀ ਗਾਰ ਹਾਜ਼ਰੀ ਸੀਗੀ ਨਹੀਂ ਮੈਂ ਸਾਰੇ ਉਹਦੇ ਪ੍ਰੋਗਰਾਮਾਂ ਦੇ ਵਿੱਚ ਗਿਆ ਹੁਣ ਮੈਂ ਜਿਹੜੀ ਇਹ ਬੇਨਤੀ ਕਰਨੀ ਹੈ ਕਿ ਦੇਖੋ ਮੈਂ ਵਾਰ-ਵਾਰ ਸੋਸ਼ਲ ਮੀਡੀਆ ਤੇ ਬੋਲਦਾ ਰਿਹਾ ਕਈ ਥਾਂ 'ਤੇ ਮੇਰੀ ਹੁਣ ਆਵਾਜ਼ ਨਹੀਂ ਪਹੁੰਚਦੀ ਤਾਂ ਫਿਰ ਮੈਂ ਕੀ ਕਰਾਂ ਨਵਦੀਪ ਦੇ ਪੱਖ ਦੇ ਵਿੱਚ ਹਨਾ ਪਰ ਹੁਣ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨੀ ਆ ਲੋਕਾਂ ਨੂੰ ਦੇਖੋ ਆਪਣੇ ਸਿਰ ਤੇ ਗੱਲ ਖੜੀ ਐ ਉਹ ਆਪਣਾ ਨੌਜਵਾਨ ਜੇਕਰ ਅਸੀਂ ਉਹਦੇ ਹੱਕ ਦੇ ਵਿੱਚ ਨਾ ਖੜਾਂਗੇ ਤਾਂ ਉਹਦਾ ਮਨ ਟੁੱਟੂਗਾ ਤਾਂ ਹੋਰ ਨੌਜਵਾਨਾਂ ਨੇ ਵੀ ਸਾਡੇ ਕਿਸੇ ਨੇ ਪੰਜਾਬ ਦੇ ਵਿੱਚ ਲੜਾਈ ਨਹੀਂ ਲੜਨੀ ਤਾਂ ਹੋਰ ਨੌਜਵਾਨਾਂ ਨੇ ਨਿਕਲ ਕੇ ਵੀ ਆਪਣੇ ਹੱਕਾਂ ਲਈ ਅੱਗੇ ਨਹੀਂ ਆਉਣਾ ਜੇਕਰ ਅਸੀਂ ਸਾਥ ਨਹੀਂ ਦੇਵਾਂਗੇ ਹੁਣ ਸਾਡਾ ਫਰਜ਼ ਆ ਵੀਰੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੇ ਕਿਸਾਨ ਜਿੱਥੇ ਬੰਦਿਆਂ ਨੂੰ ਦੇਖੋ ਸਾਨੂੰ ਕਿਸਾਨ ਜਿੱਥੇ ਬੰਦਿਆਂ ਨੂੰ ਇਕੱਠੀਆਂ ਹੋ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਪੰਜਾਬ ਵਾਲਿਆਂ ਨੂੰ ਵੀ ਵੇਸਾ ਕੋ ਨੌਜਵਾਨ ਹਰਿਆਣੇ ਦਾ ਪਰ ਉਹ ਪੰਜਾਬ ਦੀਆਂ ਜੱਥੇਬੰਦੀਆਂ ਨੂੰ ਵੀ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਮੋਰੀ ਲੱਗਣਾ ਚਾਹੀਦਾ ਦੂਜੀ ਮੇਰੀ ਬੇਨਤੀ ਹੈ ਹਰਿਆਣੇ ਦੇ ਜੱਥੇਬੰਦੀਆਂ ਨੂੰ ਖਾਸ ਕਰਕੇ ਨਵਦੀਪ ਭਗਤ ਸਿੰਘ ਜੱਥੇਬੰਦੀ ਹੈ ਉਹ ਜੱਥੇਬੰਦੀ ਨੂੰ ਮੈਂ ਬੇਨਤੀ ਕਰਦਾ ਵੀ ਵੱਡੀ ਕਾਲ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਦਿਓ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਮੈਂ ਕੋਈ ਦਵਾਈ ਵਾਲੇ ਦਿਨ ਨਹੀਂ ਰਹਿਣਾ ਮੈਂ ਤਾਂ ਥੋੜੇ ਦਿਨ ਹੀ ਦਵਾਈ ਰਹਿਣਾ ਕੋਈ ਮੈਂ ਇੱਥੇ ਸਦਾ ਲਈ ਨਹੀਂ ਰਹਿਣਾ ਆ ਦੋ ਚਾਰ ਦਿਨ ਹੀ ਰਹਿਣ ਲਈ ਆਇਆ ਜਿੱਦਨ ਤੁਸੀਂ ਕਾਲ ਦੇ ਦੋ ਤਾਂ ਮੈਂ ਉਦੋਂ ਹੀ ਤੋਂ ਦਵਾਈ ਤੋਂ ਆ ਜਾਊਗਾ ਵਾਪਸ ਸੌਤ ਪੱਲਤਮਾ ਉਸ ਜਥੇਬੰਦੀ ਨੂੰ ਬੇਨਤੀ ਕਰਦਾ ਮੈਂ ਤੁਸੀਂ ਇੱਕ ਨਵਦੀਬ ਦੇ ਹੱਕ ਦੇ ਵਿੱਚ ਇੱਕ ਸ਼ਾਂਤਮਈ ਜਿਹੜਾ ਕਿ ਜਿਸ ਤਰ੍ਹਾਂ ਵੀ ਤੁਸੀਂ ਅੰਦੋਲਨ ਦਾ ਕਾਲ ਦੇਣੀ ਹੈ ਤੁਸੀਂ ਦਿਓ ਅਸੀਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਨੌਜਵਾਨਾਂ ਨੂੰ ਮੈਂ ਮਿੰਟਾਂ ਤਰਲਾ ਕੱਢ ਕੇ ਪ੍ਰੇਰਿਤ ਕਰਕੇ ਮੈਂ ਅੰਦੋਲਨ ਦੇ ਵਿੱਚ ਲੈ ਕੇ ਆਉਂਗਾ ਅਗਲੀ ਮੇਰੀ ਬੇਨਤੀ ਹੈ ਗਰਨਾਮ ਸਿੰਘ ਚੁੜਨੀ ਸਾਹਿਬ ਨੂੰ ਦੇਖੋ ਮੈਂ ਸਾਰਿਆਂ ਦਾ ਬਹੁਤ ਆਗੂਆਂ ਦਾ ਬਹੁਤ ਸਤਿਕਾਰ ਕਰਦਾ ਮੱਝ ਤਿਕਰ ਕਿਸੇ ਵੀ ਆਗੂ ਨੂੰ ਇਹ ਨਹੀਂ ਚਾਹੁੰਦਾ ਜਿਵੇਂ ਸਾਡੇ ਲੋਕਾਂ ਦਾ ਆਏ ਵੀ ਉਹਦੇ ਖਿਲਾਫ ਬੋਲਣ ਲੱਗ ਜੇ ਉਹਦੇ ਖਿਲਾਫ ਬੋਲਣ ਲੱਗ ਜੇ ਮੈਂ ਆਗੂ ਨੂੰ ਬੇਨਤੀ ਕਰਦਾ ਹਾਂ ਮੈਂ ਗਰਨਾਮ ਸਿੰਘ ਚੜੂਨੀ ਜੀ ਨੂੰ ਬੇਨਤੀ ਕਰਦਾ ਸਪੈਸ਼ਲੀ ਤੁਸੀਂ ਹਰਿਆਣੇ ਤੋਂ ਨਵਦੀਪ ਪਹਿਲਾਂ ਤੁਹਾਡੇ ਜਥੇਬੰਦੀ ਦੇ ਵਿੱਚ ਸੀਗਾ ਤੁਸੀਂ ਗਰਨਾਮ ਸਿੰਘ ਚੜੂਨੀ ਜੀ ਤੁਸੀਂ ਵੀ ਇੱਕ ਵੱਡੀ ਕਾਲ ਦਿਓ ਆਪੋ ਆਪਣੇ ਬਖਰੇਵੇਂ ਭਲਾ ਕੇ ਆਪੋ ਆਪਣੀਆਂ ਜਿਹੜੀਆਂ ਕੋਈ ਮਨਮਟਾ ਆਪਦੇ ਗੱਲਾਂ ਭਟਾਕ ਪਣਾ ਭਲਾ ਕੇ ਤੁਸੀਂ ਨਵਦੀਪ ਦੇ ਹੱਕ ਦੇ ਵਿੱਚ ਵੱਡੀ ਕਾਲ ਦਿਓ ਤੁਹਾਡੇ ਨਾਲ ਬਹੁਤ سارے ਹਰਿਆਣੇ ਦੇ ਵਿੱਚੋਂ ਲੋਕ ਜੁੜੇ ਹੋਏ ਨੇਗੇ ਤੁਹਾਡੇ ਨਾਲ ਵਰਕਰ ਜੁੜੇ ਹੋਏ ਨੇ ਤੁਸੀਂ ਥੋਡੀ ਬੇਨਤੀ ਹੈ ਕਿ ਤੁਸੀਂ ਵੀ ਇਸ ਚੀਜ਼ ਲਈ ਪਹਿਲ ਕਰੋ ਅਗਲੀ ਮੇਰੀ ਬੇਨਤੀ ਜਿਹੜੀ ਸਾਡੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰਆਂ ਸਾਰੀਆਂ ਜਥੇਬੰਦੀਆਂ ਨੂੰਆਂ ਕਿ ਆਪਾਂ ਉਸ ਨੌਜਵਾਨ ਦੇ ਹੱਕ ਦੇ ਵਿੱਚ ਡਟ ਕੇ ਪੈਰਾ ਦੀਏ ਦੇਖੋ ਚੰਗੇ ਪਰਿਵਾਰ ਦੇ ਵਿੱਚੋਂ 30-40 ਕਿੱਲੇ ਜ਼ਮੀਨਾਂ ਆਉਂਦੇ ਕੋਲੇ ਦੇਖੋ ਪਰਿਵਾਰ ਇੰਨਾ ਵਧੀਆ ਰਸੂਕ ਉਸ ਪਰਿਵਾਰ ਦੇ ਵਿੱਚ ਸਰਕਾਰਾਂ ਨੇ ਕਿਵੇਂ ਉਹਦੇ ਉੱਪਰ ਤੌਮਤਾ ਲਾਈਆਂ ਕਿਵੇਂ ਕੋਈ ਫੰਡਿੰਗ ਵਾਲੀ ਗੱਲ ਕਿਵੇਂ-ਕਿਵੇਂ ਦੀ ਆਉਂਦੀ ਬੱਖ-ਬੱਖ ਹੱਤ ਕੰਡੇ ਬਣਾਏ ਪਰ ਦੇਖੋ ਫਿਰ ਵੀ ਉਹ ਨੌਜਵਾਨ ਡੋਲਿਆ ਨਹੀਂ ਆਪਣੇ ਪੰਜਾਬ ਦੀ ਉਹ ਲੜਾਈ ਲੜ ਰਿਹਾ ਅਸੀਂ ਮੈਂ ਸਾਰੀਆਂ ਜੱਥੇਬੰਦੀਆਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਨਵਦੀਪ ਦੇ ਹੱਕ ਦੇ ਵਿੱਚ ਇੱਕ ਵੱਡਾ ਸੰਘਰਸ਼ ਜਾਰੀ ਕਰੀਏ ਤਾਂ ਕਿ ਆਪਾਂ ਉਹ ਨਵਦੀਪ ਨੂੰ ਛੁਡਾ ਕੇ ਲੈ ਕੇ ਆਈਏ ਇਹੀ ਮੇਰੀ ਸਾਰੇ ਆਗੂਆਂ ਨੂੰ ਮੇਰੀ ਬੇਨਤੀ ਆ ਕਿ ਮੈਂ ਇੱਕ ਚੀਜ਼ ਦੇਖਿਆ ਆ ਸੋਸ਼ਲ ਮੀਡੀਆ ਤੇ ਦੇਖੋ ਭਾਨਾ ਕਹਿੰਦੇ ਮੇਰੀ ਹਰ ਇੱਕ ਚੀਜ਼ ਨਾਲ ਮੈਨੂੰ ਜੋੜ ਦਿੱਤਾ ਜਾਂਦਾ ਆ ਆਪਣਾ ਵਿਸ਼ਵਦੀਪ ਸਿੰਘ ਮੁੰਡਾ ਉਹ ਚੀਜ਼ ਨਾਲ ਮੈਨੂੰ ਜੋੜ ਦਿੱਤਾ ਗਿਆ ਸਭ ਤੋਂ ਪਹਿਲਾਂ ਉਹਦੇ ਹੱਕ ਦੇ ਵਿੱਚ ਮੈਂ ਬੋਲਿਆ ਮੈਂ ਉਹ ਪੁਲਿਸ ਨੂੰ ਕਾਲ ਕਰੀ ਉਹ ਚੀਜ਼ ਨਾਲ ਮੈਨੂੰ ਜੋੜਤਾ ਕਿ ਭਾਨਾ ਦੇਖੋ ਭਾਨਾ ਨੇ ਲੋਕਾਂ ਨੇ ਐਡਾ ਵੱਡਾ ਕੱਟ ਕੀਤਾ ਹੁਣ ਭਾਨਾ ਨਹੀਂ ਬੋਲ ਰਿਹਾ ਮੈਂ ਸਾਰੇ ਲੋਕਾਂ ਦਾ ਧੰਨਵਾਦ ਦੀਆਂ ਆਪਾਂ ਲੜਨ ਵਾਲੇ ਲੋਕ ਪਤਾ ਨਹੀਂ ਇੱਕ ਮਿੰਟ 'ਚ ਹੀ ਕਿਵੇਂ ਵੱਖਰੋ ਵੱਖਰੀ ਹੋ ਜਾਂਦੇ ਆ ਯਾਰ ਸਾਨੂੰ ਨਹੀਂ ਲੱਗ ਲੱਗਣਾ ਚਾਹੀਦਾ ਸਾਨੂੰ ਨਹੀਂ ਅਡਾ ਅਡਾ ਹੋਣਾ ਚਾਹੀਦਾ ਸਰਕਾਰਾਂ ਦਾ ਕੰਮ ਆ ਸਾਨੂੰ ਤੋੜ ਕੇ ਰੱਖਣਾ ਯਾਰ ਤੁਸੀਂ ਇੱਕ ਗੱਲ ਦੇਖੋ ਮੈਂ ਕਿਹੜਾ ਕੋਈ ਆਪਣੇ ਸ਼ੌਂਕ ਲਈ ਮੈਂ ਕੋਈ ਆਪਣੇ ਨਿੱਜ ਲਈ ਗਿਆ ਸੀ ਤੁਸੀਂ ਥੋੜਾ ਲੋਕਾਂ ਦਾ ਮੈਂ ਸਾਰੀ ਉਮਰ ਧੰਨਵਾਦ ਕਰਦਾ ਰਹੂੰਗਾ ਕਿ ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਕਢਾ ਲਿਆ ਫਿਰ ਮੈਂ ਕਿਹੜਾ ਕੋਈ ਘਰੇ ਵਹਿਗਾ ਟਿੱਕੇ ਜਾਂ ਕੋਈ ਮੈਂ ਕਿਹੜਾ ਕੋਈ ਨਿੱਜ ਲਈ ਗਿਆ ਸੀ ਗਾ ਇਹ ਚੀਜ਼ ਨਾਲ ਨਾ ਤੁਸੀਂ ਇਹ ਚੀਜ਼ ਨਾਲ ਜੋੜਿਆ ਕਰੋ ਹਨ ਜਿੰਨੇ ਕੁ ਜੋਗਰਾਂ ਮੈਂ 2017 ਤੋਂ ਲੈ ਕੇ ਲਗਾਤਾਰ ਆਪਣੇ ਹਰ ਇੱਕ ਅੰਦੋਲਨ ਹਰ ਇੱਕ ਸੰਘਰਸ਼ ਦੇ ਵਿੱਚ ਆਇਆ ਤੁਸੀਂ ਇੱਕ ਗੱਲ ਮੈਨੂੰ ਹਰ ਇੱਕ ਬੰਦਾ ਕਹਿੰਦਾ ਆਪਦੇ ਦਾਦੇ ਦਾ ਬੜਾ ਜ਼ ਕਿਉਂਕਿ ਜੇਕਰ ਪੰਜਾਬ ਦੇ ਵਿੱਚ ਕਿਸਾਨ ਜੂਨੀਅਨ ਖੜੀਆਂ ਨੇ ਮੇਰੇ ਪਿੰਡ ਦੇ ਵਿੱਚੋਂ ਪੁੱਛ ਲਿਓ ਪੁਰਾਣੇ ਆਗੂਆਂ ਨੂੰ ਪੁੱਛ ਲਿਓ ਤਾਂ ਉਹਦਾ ਵੱਡਾ ਰੋਲਾ 60 ਸਾਲ ਕਿਸਾਨੀ ਦੀ ਸੇਵਾ ਕੀਤੀ ਐ ਮੈਂ ਉਸ ਕਰਤਾਰ ਸਿੰਘ ਦਾ ਪੁੱਤ ਆਂ ਸਾਡੇ ਘਰ ਦੇ ਵਿੱਚ ਇਹ ਚੀਜ਼ ਆ ਸੰਘਰਸ਼ਾਂ ਦੇ ਵਿੱਚੋਂ ਅਸੀਂ ਨਿਕਲੇ ਹੋਇਆ ਤਾਂ ਮੈਂ ਆਪਣੇ ਦਾਦਾ ਜੀ ਜ਼ਿਕਰ ਕਰੂੰ ਅਸੀਂ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਰਹੇ ਆਓ ਅਸੀਂ ਉਹ ਦਾਦੇ ਦੇ ਪੋਤੇ ਆ ਅਸੀਂ ਇਸ ਚੀਜ਼ ਤੋਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਕਿ ਜਿੰਨੀ ਕੁ ਪ੍ਰਮਾਤਮਾ ਨੇ ਸੇਵਾ ਲਈ ਆ ਤਣ ਦੇਖਣੇ ਨਾ ਨਵਾਵਾਂਗੇ ਮੇਰੀ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਆਪਾਂ ਨਵਦੀਪ ਸਿੰਘ ਜਲਵੇੜਾ ਜਿਹੜਾ ਕਿ ਜਿਹਨੂੰ ਕਿ ਨੌਜਵਾਨ ਬਹੁਤ ਵੱਡੀ ਮਾਤਰਾ ਦੇ ਵਿੱਚ ਪਿਆਰ ਕਰਦੇ ਨੇ ਮੇਰੀ ਆਗੂ ਨੂੰ ਬੇਨਤੀ ਹੈ ਨਹੀਂ ਨੌਜਵਾਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਆਗੂ ਚੰਗੇ ਨੌਜਵਾਨ ਘਰਾਂ ਦੇ ਵਿੱਚੋਂ ਨਿਕਲ ਕੇ ਨਹੀਂ ਆਉਣਗੇ ਜੇਕਰ ਅਸੀਂ ਨਵਦੀਪ ਜਲਬੀੜਾ ਦੇ ਹੱਕ ਦੇ ਵਿੱਚ ਆਵਾਜ਼ ਨਾ بلند ਕਰੀ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਨਵਦੀਪ ਦਾ ਡਟ ਕੇ ਪੱਖ ਲਈਏ ਕੁਈ ਮੈਂ ਇੱਥੇ ਬਾਹਲੇ ਦਿੱਲੀ ਦਵਾਈ ਦੇ ਵਿੱਚ ਰਹਿ ਰਿਹਾ ਮੈਨੂੰ ਮੇਰੇਆ ਦਵਾਈ ਜਾਣਾ ਬਹੁਤ ਸਾਰੇ ਲੋਕਾਂ ਨੂੰ ਚੋਵਿਆ ਦੇਖੋ ਮੈਂ ਇੱਥੇ ਜਿੰਨੇ ਨੌਜਵਾਨਾਂ ਨੂੰ ਮਿਲਿਆ ਇੱਥੇ ਸਾਡੇ ਭਰਾ ਵਰਗੇ ਨੇਗੇ ਚਲੋ ਇਸ ਟਾਈਮ ਕਾਬਲ ਵਰਗੇ ਭਰਾ ਨੇ ਗੁਰਪ੍ਰੀਤ ਵਰਗੇ ਸਾਡੇ ਜਿੰਨੇ ਵੀ ਇੱਥੇ ਮੇਰੇ ਸੱਜਣ ਮਿੱਤਰ ਨੇਗੇ ਤੁਸੀਂ ਉਹਨਾਂ ਨੂੰ ਪੁੱਛ ਲਿਓ ਜਿੰਨੇ ਵੀ ਲੋਕਾਂ ਨੂੰ ਮੈਂ ਮਿਲਿਆ ਮੈਂ ਆਪਣੇ ਪੰਜਾਬ ਦੀ ਗੱਲ ਕੀਤੀ ਇੱਥੇ ਮਿਲ ਕੇ ਮੈਂ ਆਪਣੇ ਲੋਕਾਂ ਦੀ ਗੱਲ ਕੀਤੀ ਆ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਇੱਥੇ ਜਿੰਨਾਂ ਨੂੰ ਮਿਲਿਆ ਵੀ ਆਓ ਨੌਜਵਾਨੋ ਆਪਾਂ ਆਪਣੀ ਪੰਜਾਬ ਦੀ ਧਰਤੀ ਤੇ ਚਲੀਏ ਕੰਮ ਕਰਕੇ ਵਾਪਸ ਚਲੀਏ ਇੱਥੇ ਸਾਡੇ ਸਾਰੇ ਭਰਾਵਾਂ ਨੂੰ ਵੀ ਪੁੱਛ ਇਥੇ ਵੀ ਆ ਕੇ ਕੋਈ ਮੈਂ ਕੋਈ ਨਸ਼ੇ ਦੀ ਨਹੀਂ ਕੋਈ ਆ ਕੇ ਆ ਕੇ ਪ੍ਰਮੋਟ ਕੀਤਾ ਕਿਸੇ ਮਾੜੇ ਚ ਕੰਮ ਨਾ ਕੀਤਾ ਇੱਥੇ ਵੀ ਆਇਆ ਤਾਂ ਮੈਂ ਆਪਣੇ ਆ ਕੇ ਪੰਜਾਬ ਦੀ ਗੱਲ ਕੀਤੀ ਆ ਨੌਜਵਾਨਾ ਕੋਈ ਚੰਗੇ ਪਾਸੇ ਜੋੜਨ ਦੀ ਗੱਲ ਕੀਤੀ ਆ ਇਸ ਕਰਕੇ ਤੁਸੀਂ ਅਹਿਮੀ ਨਾ ਚੋਣ ਮੀਡੀਆ ਦੇ ਵਿੱਚ ਕਮੈਂਟ ਦੇ ਪੜ ਤਾਂ ਮੈਨਾਂ ਮਾਰ ਦੋ ਕੀ ਹੁੰਦਾ ਵੀ ਯਾਰ ਮੈਂ 2 ਦਿਨ ਆ ਗਿਆ ਪਤਾ ਨਹੀਂ ਨੇ ਕੀ ਹੋਊਗਾ ਆਪਣਾ ਛੱਡਿਆ ਤੇ ਜਿੱਥੇ ਵੀ ਕਿਤੇ ਮੈਂ ਹੋਰ ਥਾਂਾਂ ਤੇ ਵੀ ਜਾਊਂਗਾ ਮੈਂ ਵਿਦੇਸ਼ਾਂ ਦੇ ਵਿੱਚ ਜਾਊਂਗਾ ਮੈਂ ਕੋਰਟ ਤੋਂ ਪਰਮਿਸ਼ਨ ਲੈਤੀ ਹੋਣੀ ਹੈ ਬਕਾਇਦਾ ਮੈਂ 10 ਲੱਖ ਦੀ ਜ਼ਮਾਨਤ ਭਰਾਈ ਹੋਈ ਹੈ ਪਰਮਿਸ਼ਨਾਂ ਲੈਤੀ ਨੇ ਵੀ ਮੈਂ ਬਾਹਰ ਜਾ ਸਕਦਾ ਇਸ ਕਰਕੇ ਮੇਰਾ ਕੇਸ ਜਿਉਂਦੀ ਤੇ ਉਹ ਪੁਰਾ ਮੈਂ ਮਹਾਂ ਹੋਰ ਥਾਂਾਂ ਤੇ ਵੀ ਜਾਊਂਗਾ ਮੈਂ ਉੱਥੇ ਵੀ ਆਪਣੇ ਜਾ ਕੇ ਪੰਜਾਬ ਦੀ ਗੱਲ ਕਰਨੀ ਮੈਂ ਸਾਰੇ ਦੇਸ਼ਾਂ ਦੇ ਵਿੱਚ ਜਾਊਂਗਾ ਕਿਤੇ ਮੈਂ 5 7 10 ਦਿਨਾਂ ਤੋਂ ਮੈਂ ਵੱਧ ਨਹੀਂ ਰਹਿੰਦਾ ਇਹੀ ਮੇਰੀ ਬੇਨਤੀ ਆ ਕਿ ਇਸ ਕਰਕੇ ਤੁਸੀਂ ਬਾਹਲਾ ਐਵੇਂ ਨਾ ਹੋਇਆ ਕਰੋ ਮਿੰਟ ਜੀ ਤੁਸੀਂ ਹੋਰ ਪਾਸੇ ਨੂੰ ਚੱਕ ਲੈਣੇ ਬੰਦੇ ਦੇ ਕਰਤਾਰ ਪਿੱਛੇ ਹਨਾ ਤੇ ਮੈਂ ਆਪਣਾ ਉਹ ਨਵਦੀਪ ਦੇ ਭਰਾ ਦੇ ਹੱਕ ਦੇ ਵਿੱਚ ਚਰਚ ਕੇ ਪਹਿਲਾਂ ਵੀ ਬੋਲ ਕੇ ਆਇਆ ਹਰਿਆਣਾ ਦੇ ਵਿੱਚ ਵੀ ਪ੍ਰੋਗਰਾਮ ਹੋਏ ਨੇ ਅੰਦੋਲਨ ਦੇ ਵਿੱਚ ਵੀ ਪ੍ਰੋਗਰਾਮ ਹੋਏ ਨੇਗੇ ਸਾਰੇ ਥਾਵਾਂ ਤੇ ਹੋਏ ਨੇ ਮੈਂ ਡਟ ਕੇ ਖੜਾ ਤੇ ਡਟ ਕੇ ਖੜਾ ਰਹਾਂਗਾ ਆਪਣੀ ਕਿਸਾਨੀ ਲਈ ਆਪਣੇ ਲੋਕਾਂ ਲਈ ਲੜਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਵੀਡੀਓ ਨੂੰ ਸਾਂਝੀ ਕਰਕੇ ਜਰੂਰ ਪਹੁੰਚਾ ਦੇਣਾ ਚੈਨਲ ਆ ਚਲਾ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ